ਹਲਕਾ ਫਗਵਾੜਾ ਵਿੱਚ ਪੈਂਦੇ ਪਿੰਡ ਬ੍ਰਹਮਪੁਰ ਵਿਖੇ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਜਰਨੈਲ ਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹੜ੍ਹ ਪੀੜਤ ਪਰਿਵਾਰ ਹਰਜੀਤ ਸਿੰਘ, ਅਮਰੀਕ ਸਿੰਘ ਅਤੇ ਸਤਨਾਮ ਸਿੰਘ ਦੇ ਡੇਰੇ ਤੇ 7 ਦਿਨਾਂ ਤੋਂ ਪਾਣੀ ਵਿੱਚ ਫਸੇ 50 ਦੇ ਕਰੀਬ ਪਸ਼ੂਆਂ ਵਾਸਤੇ 10 ਬੋਰੇ ਚੌਕਰ ਅਤੇ 2 ਕੁਇੰਟਲ ਅਚਾਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਰਨੈਲ ਨੰਗਲ ਨੇ ਦੱਸਿਆ ਕਿ ਹੜ੍ਹ ਦਾ ਪਾਣੀ ਆਉਣ ਕਾਰਨ ਇਹਨਾਂ ਡੇਰਿਆਂ ਦਾ ਸੰਪਰਕ ਪਿੰਡਾਂ ਨਾਲੋਂ ਟੁੱਟ ਗਿਆ ਸੀ, ਜਿਸ ਤੋਂ ਬਾਅਦ ਹੀ ਇਹਨਾਂ ਡੇਰਿਆਂ ਵਿੱਚ ਭੁੱਖੇ ਪਿਆਸੇ ਖੜੇ ਪਸ਼ੂਆਂ ਲਈ 10 ਬੋਰੇ ਚੌਕਰ ਅਤੇ 2 ਕੁਇੰਟਲ ਅਚਾਰ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਫਗਵਾੜਾ ਸਬ ਡਿਵੀਜ਼ਨ ਦੇ ਜਿਨ੍ਹਾਂ ਪਿੰਡਾਂ ਵਿੱਚ ਹੜ੍ਹ ਦੀ ਮਾਰ ਪਈ ਹੈ, ਉਨ੍ਹਾਂ ਪਿੰਡਾਂ ਵਿੱਚ ਜ਼ਰੂਰਤ ਦਾ ਸਮਾਨ ਪਹੁੰਚਾਇਆ ਜਾ ਰਿਹਾ ਹੈ। ਉਨ੍ਹਾਂ ਆਖਿਆ ਕਿ ਇਹ ਸੇਵਾ ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ।
ਅਸੀਂ ਕਾਫੀ ਦਿਨਾਂ ਤੋਂ, 6-7 ਰੋਜ਼ ਤੋਂ ਇੱਥੇ ਪਾਣੀ ਵਿੱਚ ਘਿਰੇ ਸੀ। ਸਾਡੇ 40-50 ਪਸ਼ੂ ਹਨ ਇੱਥੇ, ਤੇ ਇੱਥੇ ਕੋਈ ਵੀ ਆਉਣ ਜਾਣ ਦਾ ਚਾਰਾ ਨਹੀਂ ਸੀ। ਬੜੇ ਮੁਸ਼ਕਲ ਨਾਲ ਅਸੀਂ ਤੂੜੀ ਮਾੜਾ ਮੋਟਾ ਪਾਇਆ ਤੇ ਅੱਜ ਸਾਡੇ ਕੋਲ ਸਰਦਾਰ ਜਰਨੈਲ ਸਿੰਘ ਨੰਗਲ, ਹੋਰ ਵੀ ਉਹਨਾਂ ਦੇ ਬੇਅੰਤ ਸਾਥੀ ਨਾਲ ਲੈ ਕੇ ਸਾਡੇ ਲਈ ਚਾਰਾ ਔਰ ਚੋਕਰ ਇੱਥੇ ਪਹੁੰਚਦਾ ਕੀਤਾ ਹੈ। ਆਪ ਵੀ ਇੱਥੇ ਆਣ ਕੇ ਸਾਡੀ ਸਾਰੀ ਹਾਲਤ ਦੇਖੀ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਨੂੰ ਸੇਵਾ ਕਰਨ ਦੇ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਬ੍ਰਹਮਪੁਰ ਪਿੰਡ ਦੇ ਵਿੱਚ। ਸਰਦਾਰ ਹਰਜੀਤ ਸਿੰਘ ਜੀ, ਅਮਰੀਕ ਸਿੰਘ ਜੀ, ਸਤਨਾਮ ਜੀ, ਇਹਨਾਂ ਨੇ ਇੱਥੇ ਬ੍ਰਹਮਪੁਰ ਤੋਂ ਬਾਹਰ ਇਹਨਾਂ ਦਾ ਡੇਰਾ ਆ। ਅੱਜ ਅਸੀਂ ਇੱਥੇ ਪਹੁੰਚੇ ਹਾਂ। ਪਿਛਲੇ ਦਿਨੀ ਜਦੋਂ ਫਗਵਾੜੇ ਦੇ ਵਿੱਚ ਪਾਣੀ ਦਾਖਲ ਹੋਇਆ, ਪਿਛਲੇ 7 ਦਿਨ ਪਹਿਲਾਂ, ਤੋਂ ਇੱਥੇ ਵੀ ਪਾਣੀ ਇੰਨਾ ਆ ਗਿਆ ਸੀ। ਆਹ ਦੇਖੋ, ਅਸੀਂ ਜ਼ਮੀਨ ਤੋਂ ਮੇਰਾ ਖਿਆਲ ਕਰੀਬ 3 ਫੁੱਟ ਉੱਚੇ ਖੜੇ ਹਾਂ ਔਰ 3 ਫੁੱਟ ਉੱਚੇ ਅਸੀਂ ਖੜੇ ਹਾਂ ਤੇ ਇੱਥੇ ਤੱਕ ਵੀ ਪਾਣੀ ਜਿਹੜਾ ਉਸ ਵੇਲੇ ਐਂਟਰ ਕਰ ਚੁੱਕਾ ਸੀ ਔਰ ਰਸਤਾ ਜਿਹੜਾ ਹੈਗਾ ਉਸ ਵੇਲੇ ਦਿਖਾਈ ਨਹੀਂ ਸੀ ਦੇ ਰਿਹਾ, ਕਿਉਂਕਿ ਅਸੀਂ ਜਦੋਂ ਅੱਜ ਤੋਂ 4 ਦਿਨ ਪਹਿਲਾਂ ਬ੍ਰਹਮਪੁਰ ਪਿੰਡ ਦੇ ਵਿੱਚ ਆਏ ਸੀ ਤੇ ਸਾਨੂੰ ਸਰਦਾਰ ਅਮਰੀਕ ਸਿੰਘ ਜੀ ਹੁਣੀ ਮਿਲੇ ਸੀ ਤੇ ਇਹਨਾਂ ਨੇ ਦੱਸਿਆ ਵੀ ਹਾਲਾਤ ਸਾਡੇ ਬੜੇ ਖਰਾਬ ਹੋ ਗਏ ਆ। ਇਸ ਖੂਹ ਦੇ ਉੱਤੇ ਇਹਨਾਂ ਨੇ ਇੱਕ ਛੋਟਾ ਜਿਹਾ ਡੇਅਰੀ ਦਾ ਕੰਮ ਸ਼ੁਰੂ ਕੀਤਾ ਹੋਇਆ ਔਰ ਕਰੀਬ 50 ਪਸ਼ੂ ਜਿਹੜੇ ਆ ਇਹਨਾਂ ਨੇ ਇੱਥੇ ਬੰਨੇ ਹੋਏ ਆ। ਤੋਂ 50 ਪਸ਼ੂ ਪਿਛਲੇ 7 ਦਿਨ ਤੋਂ ਜਿਹੜਾ ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚ ਸੀਗੇ, ਇੱਧਰ ਨੂੰ ਆ ਵੀ ਨਹੀਂ ਸੀ ਕੋਈ ਸਕਦਾ। ਇਹ ਕਹਿੰਦੇ ਅਸੀਂ ਆਪ ਵੀ ਬੜੀ ਮੁਸ਼ਕਲ ਨਾਲ, ਕਿਉਂਕਿ ਰਸਤਾ ਦਿਖਾਈ ਨਹੀਂ ਸੀ ਦੇ ਰਿਹਾ। ਤੋਂ ਅੱਜ ਥੋੜਾ ਪਾਣੀ ਘਟਿਆ ਤਾਂ ਫਿਰ ਅਸੀਂ ਇਹਨਾਂ ਨੂੰ ਕਹਿ ਕੇ ਗਏ ਸੀ ਵੀ ਜਿੱਦਣ ਰਸਤਾ ਲੰਘਣ ਲਾਇਕ ਹੋ ਗਿਆ, ਉਦਣ ਸਾਨੂੰ ਦੱਸ ਦਿਓ। ਅਸੀਂ ਆਪਣੇ ਵੱਲੋਂ, ਸਾਡੇ ਸਾਥੀਆਂ ਨਾਲ ਅਸੀਂ ਗੱਲ ਕੀਤੀ ਸੀ ਵੀ ਆਪਣੇ ਵੱਲੋਂ ਜੋ ਹੋ ਸਕਿਆ ਅਸੀਂ ਜ਼ਰੂਰ ਜਿਹੜਾ ਹੈ ਇਹ ਆਪਣਾ ਸਹਿਯੋਗ ਕਰਾਂਗੇ। ਔਰ ਅੱਜ ਅਸੀਂ ਪਸ਼ੂਆਂ ਵਾਸਤੇ ਸੁੱਕੀ ਫੀਡ, ਅਚਾਰ ਦਾ ਪ੍ਰਬੰਧ ਕਰਕੇ ਇੱਥੇ ਪਹੁੰਚੇ। ਔਰ ਅਸੀਂ ਅੱਜ ਜਦੋਂ ਇਹਨਾਂ ਕੋਲ ਆਏ ਤਾਂ ਆਹ ਹਾਲਾਤ ਜਿਹੜੇ ਆ ਬੜੇ ਭੈੜੇ ਆ। ਤੋ ਮੈਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਬਹੁਤ ਔਖੀ ਘੜੀ ਜਿਹੜੀ ਹੈ ਉਹ ਇਸ ਵੇਲੇ ਪੰਜਾਬ ਦੇ ਉੱਤੇ ਆਈ ਹੈ। ਤੋ ਮਿਹਰ ਕਰ, ਆਉਣ ਵਾਲਾ ਟਾਈਮ ਜਿਹੜਾ ਆ ਉਹ ਸਾਨੂੰ ਚੰਗਾ ਬਖਸ਼ਿਸ਼ ਹੋਵੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਉਣ ਵਾਲਾ ਜਿਹੜਾ ਪੰਜਾਬ ਦੇ ਹਾਲਾਤ ਆ ਉਹ ਖੁਸ਼ੀਆਂ ਭਰੇ ਹੋਣ। ਇਸ ਦੁੱਖ ਦੀ ਘੜੀ ਚੋਂ ਆਪਾਂ ਰਲ ਮਿਲ ਕੇ ਸਾਰੇ ਬਾਹਰ ਨਿਕਲੀਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਹੀ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।